ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਪੰਡਤ ਸੀ ਜਿਸ ਦੀ ਭਗਵਾਨ ਤੇ ਬਹੁਤ ਸ਼ਰਧਾ ਸੀ। ਉਸ ਨੇ ਪਿੰਡ ਦੇ ਹੀ ਇੱਕ ਮੰਦਰ ਵਿੱਚ ਰਮਾਇਣ ਦਾ ਪਾਠ ਸ਼ੁਰੂ ਕੀਤਾ ਤੇ ਇੱਕ ਸਾਲ ਬਾਅਦ ਭੋਗ ਪਾਉਣ ਦੀ ਅਰਦਾਸ ਕੀਤੀ। ਜਦੋਂ ਪੰਡਤਾਣੀ ਨੂੰ ਪਤਾ ਲੱਗਿਆ ਤਾਂ ਉਹ ਕਹਿਣ ਲੱਗੀ, ਤੈਨੂੰ ਇੱਕ ਸਾਲ ਦੇ ਰਮਾਇਣ ਦੇ ਪਾਠ ਨਾਲ ਕੀ ਮਿਲਣਾ ਹੈ? ਮੰਦਿਰ ਵਿੱਚ ਤੇ ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਕੋਈ ਪੈਸਾ ਨਹੀਂ ਆਉਣਾ। ਕਿਉਂ ਇੰਨਾ ਟਾਈਮ ਖਰਾਬ ਕਰਦੇ ਹੋ? ਕੋਈ ਹੋਰ ਕੰਮਕਾਰ ਕਰ ਲਓ। ਕੋਈ ਪੈਸਾ ਆਊਗਾ ਤਾਂ ਘਰ ਦਾ ਤੋਰੀ ਫੁਲਕਾ ਚੱਲਦਾ ਰਹੂਗਾ। ਪਰ ਪੰਡਤ ਦੀ ਸ਼ਰਧਾ ਸੀ, ਉਸ ਨੇ ਪੰਡਤਾਣੀ ਦੀ ਗੱਲ ਤੇ ਬਹੁਤਾ ਧਿਆਨ ਨਾ ਦਿੱਤਾ। ਆਪਣੇ ਨੇਮ ਨਾਲ ਹਰ ਰੋਜ਼ ਰਮਾਇਣ ਦਾ ਪਾਠ ਕਰਦਾ ਰਿਹਾ। ਜਦੋਂ ਇੱਕ ਸਾਲ ਪੂਰਾ ਹੋ ਗਿਆ ਤੇ ਅਗਲੇ ਦਿਨ ਰਮਾਇਣ ਦਾ ਭੋਗ ਪੈਣਾ ਸੀ। ਉਸ ਸ਼ਾਮ ਨੂੰ ਰਾਮਚੰਦਰ ਜੀ ਦੀ ਮੂਰਤੀ ਵਿੱਚੋਂ ਆਵਾਜ਼ ਆਈ ਕਿ ਹੇ ਹਨੂਮਾਨ ਜੀ, ਇਸ ਪੰਡਤ ਨੇ ਬੜੀ ਸ਼ਰਧਾ ਨਾਲ ਇੱਕ ਸਾਲ ਵਿੱਚ ਰਮਾਇਣ ਦਾ ਪਾਠ ਕੀਤਾ ਹੈ। ਇਹ ਘਰ ਤੋਂ ਵੀ ਬਹੁਤ ਗਰੀਬ ਹੈ। ਇਸ ਦੀ ਗਰੀਬੀ ਨੂੰ ਦੂਰ ਕੀਤਾ ਜਾਵੇ ਤੇ ਇਸ ਨੂੰ ਪੈਸੇ ਦੇ ਦਿੱਤੇ ਜਾਣ। ਹਨੂਮਾਨ ਦੀ ਮੂਰਤੀ ਵਿੱਚੋਂ ਆਵਾਜ਼ ਆਈ, ਪ੍ਰਭੂ ਜੀ ਹੁਕਮ ਕਰੋ, ਕਿੰਨੇ ਪੈਸੇ ਦਿੱਤੇ ਜਾਣ? ਤਾਂ ਰਾਮਚੰਦਰ ਦੀ ਮੂਰਤੀ ਕਹਿਣ ਲੱਗੀ, ਇਸ ਨੂੰ 2000 ਮੋਹਰਾਂ ਦਿੱਤੀਆਂ ਜਾਣ। ਹਨੂਮਾਨ ਜੀ ਕਹਿਣ ਲੱਗੇ, ਠੀਕ ਹੈ ਭਗਵਾਨ ਜੀ, ਕੱਲ੍ਹ ਤੱਕ ਇਸ ਨੂੰ 2000 ਮੋਹਰਾਂ ਮਿਲ ਜਾਣਗੀਆਂ। ਇਹ ਸਾਰੀ ਵਾਰਤਾ ਮੰਦਰ ਕੋਲੋਂ ਲੰਘਦੇ ਸ਼ਾਹੂਕਾਰ ਨੇ ਸੁਣੀ, ਜੋ ਬਹੁਤ ਲਾਲਚੀ ਸੀ ਤੇ ਲੋਕਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਕੇ ਮਾਇਆ ਇਕੱਠੀ ਕਰਦਾ ਸੀ। ਇਹ ਵਾਰਤਾ ਸੁਣ ਕੇ ਸ਼ਾਹੂਕਾਰ ਸੋਚੀਂ ਪੈ ਗਿਆ, ਇਹ 2000 ਮੋਹਰ ਮੈਨੂੰ ਕਿਵੇਂ ਮਿਲ ਸਕਦੀ ਹੈ? ਸੋਚਦਾ ਸੋਚਦਾ ਪੰਡਤ ਦੇ ਘਰ ਪਹੁੰਚ ਗਿਆ ਤੇ ਪੰਡਤ ਨੂੰ ਕਹਿਣ ਲੱਗਿਆ, ਦੇਖ ਪੰਡਤਾ, ਤੂੰ ਕੱਲ੍ਹ ਰਮਾਇਣ ਦਾ ਭੋਗ ਪਾਉਣਾ ਆ ਮੰਦਰ ਵਿੱਚ, ਇਉਂ ਕਰ, ਆਹ ਫੜ 1000 ਮੋਹਰ ਤੇ ਜੋ ਕੱਲ੍ਹ ਜਿੰਨਾ ਵੀ ਚੜ੍ਹਾਵਾ ਹੋਊਗਾ ਉਹ ਸਾਰਾ ਮੇਰਾ ਹੋਊਗਾ। ਜਦੋਂ 1000 ਮੋਹਰ ਪੰਡਤਾਣੀ ਨੇ ਦੇਖੀ, ਉਹ ਖੁਸ਼ੀ ਦੇ ਮਾਰੇ ਝੂਮਣ ਲੱਗ ਗਈ। ਉਸ ਪੰਡਤ ਦੀ ਸਾਰੀ ਗਰੀਬੀ ਨਿਕਲ ਗਈ ਸੀ। ਪੰਡਤ ਨੇ ਹਾਂ ਕਰ ਦਿੱਤੀ, ਸੇਠ ਜੀ, ਕੱਲ੍ਹ ਜੋ ਵੀ ਕੁਛ ਹੋਊਗਾ ਉਹ ਸਾਰਾ ਕੁਝ ਤੁਹਾਡਾ ਹੀ ਹੋਊਗਾ। ਸ਼ਾਹੂਕਾਰ ਵੀ ਖੁਸ਼ ਹੋ ਗਿਆ। ਜਦੋਂ ਸਵੇਰ ਹੋਈ, ਸ਼ਾਹੂਕਾਰ ਸਵੇਰ ਤੋਂ ਹੀ ਮੰਦਰ ਵਿੱਚ ਜਾ ਕੇ ਬੈਠ ਗਿਆ। ਪੰਡਤ ਆਪਣੇ ਟਾਈਮ ਨਾਲ ਆਇਆ ਤੇ ਉਹਨੇ ਰਮਾਇਣ ਦੇ ਪਾਠ ਦਾ ਭੋਗ ਪਾਇਆ। ਇਸ ਮੰਦਰ ਵਿੱਚ ਤਾਂ ਪਹਿਲਾਂ ਹੀ ਕੋਈ ਨਹੀਂ ਸੀ ਵੜਦਾ, ਫਿਰ ਉਸ ਦਿਨ ਕਿਹਨੇ ਆਉਣਾ ਸੀ? ਪੰਡਤ ਨੇ ਭੋਗ ਪਾਇਆ ਤੇ ਆਪਣੇ ਘਰੇ ਚਲਿਆ ਗਿਆ। ਇਹ ਸਭ ਦੇਖ ਕੇ ਸ਼ਾਹੂਕਾਰ ਨੂੰ ਅੱਗ ਲੱਗ ਗਈ, ਆਪੇ ਤੋਂ ਬਾਹਰ ਹੋ ਗਿਆ। ਹਨੂਮਾਨ ਦੀ ਮੂਰਤੀ ਸਾਹਮਣੇ ਖਲੋ ਕੇ ਬੁਰਾ ਭਲਾ ਕਹਿਣ ਲੱਗ ਗਿਆ। ਗੁੱਸੇ ਵਿੱਚ ਆ ਕੇ ਹਨੂਮਾਨ ਦੀ ਮੂਰਤੀ ਨੂੰ ਲੱਤ ਕੱਢ ਮਾਰੀ। ਜਦੋਂ ਲੱਤ ਮਾਰੀ, ਰੱਬ ਦੀ ਮਰਜ਼ੀ, ਲੱਤ ਮੂਰਤੀ ਵਿੱਚ ਫਸ ਗਈ। ਬਹੁਤ ਕੋਸ਼ਿਸ਼ ਕੀਤੀ ਪਰ ਲੱਤ ਨਾ ਨਿਕਲੀ। ਚੱਕਰ ਖਾ ਕੇ ਸ਼ਾਹੂਕਾਰ ਡਿੱਗ ਪਿਆ। ਜਦੋਂ ਸ਼ਾਹੂਕਾਰ ਨੂੰ ਹੋਸ਼ ਆਈ, ਉਸ ਸਮੇਂ ਰਾਮਚੰਦਰ ਦੀ ਮੂਰਤੀ ਹਨੂਮਾਨ ਨੂੰ ਕਹਿ ਰਹੀ ਸੀ, ਹਨੂਮਾਨ ਜੀ, ਉਸ ਪੰਡਤ ਨੂੰ ਪੈਸੇ ਦੇ ਦਿੱਤੇ? ਹਨੂਮਾਨ ਦੀ ਮੂਰਤੀ ਕਹਿ ਰਹੀ ਸੀ ਕਿ ਭਗਵਾਨ ਜੀ, 1000 ਤਾਂ ਕੱਲ੍ਹ ਹੀ ਭੇਜ ਦਿੱਤਾ ਸੀ, ਬਾਕੀ ਇਸ ਸ਼ਾਹੂਕਾਰ ਦੀ ਲੱਤ ਫੜੀ ਹੈ, ਜਦੋਂ 1000 ਮੋਹਰ ਹੋਰ ਦੇਊਗਾ ਤਾਂ ਲੱਤ ਛੱਡੂੰਗਾ। ਜਦੋਂ ਸ਼ਾਹੂਕਾਰ ਨੇ ਇਹ ਗੱਲ ਸੁਣੀ ਤਾਂ ਪੀੜ ਦੇ ਮਾਰੇ ਲੱਗਿਆ ਰੌਲਾ ਪਾਉਣ। ਉਧਰ ਸ਼ਾਹੂਕਾਰ ਦੀ ਘਰ ਵਾਲੀ ਸਵੇਰ ਤੋਂ ਹੀ ਸ਼ਾਹੂਕਾਰ ਨੂੰ ਲੱਭਦੀ ਫਿਰਦੀ ਸੀ। ਜਦੋਂ ਮੰਦਰ ਦੇ ਨੇੜੇ ਪਹੁੰਚੀ ਤਾਂ ਸ਼ਾਹੂਕਾਰ ਦੀਆਂ ਚੀਕਾਂ ਸੁਣ ਕੇ ਮੰਦਰ ਦੇ ਅੰਦਰ ਗਈ ਤਾਂ ਸ਼ਾਹੂਕਾਰ ਨੂੰ ਲਮਕਦਾ ਵੇਖ ਕੇ ਹੈਰਾਨ ਹੋ ਗਈ। ਸ਼ਾਹੂਕਾਰ ਛੇਤੀ ਨਾਲ ਆਪਦੀ ਘਰ ਵਾਲੀ ਨੂੰ ਕਹਿਣ ਲੱਗਿਆ, ਛੇਤੀ ਨਾਲ ਘਰੋਂ 1000 ਮੋਹਰ ਲੈ ਕੇ ਪੰਡਤ ਦੇ ਘਰੇ ਦੇ ਕੇ ਆ ਤੇ ਇੱਥੋਂ ਮੇਰੀ ਜਾਨ ਛੁਟਵਾ। ਇਹ ਸੁਣ ਕੇ ਸ਼ਾਹੂਕਾਰ ਦੀ ਘਰ ਵਾਲੀ 1000 ਮੋਹਰ ਲੈ ਕੇ ਪੰਡਤ ਦੇ ਘਰੇ ਗਈ। ਫੇਰ ਕਦੇ ਜਾ ਕੇ ਸ਼ਾਹੂਕਾਰ ਦੀ ਜਾਨ ਛੁੱਟੀ ਤੇ ਅੱਗੋਂ ਸ਼ਾਹੂਕਾਰ ਨੇ ਲਾਲਚ ਕਰਨ ਤੋਂ ਤੋਬਾ ਕਰ ਦਿੱਤੀ, ਮਾਫੀ ਮੰਗੀ ਤੇ ਚੰਗਾ ਜੀਵਨ ਬਤੀਤ ਕਰਨ ਦਾ ਪ੍ਰਣ ਕੀਤਾ। ਇਸ ਤੋਂ ਦੋ ਸਿੱਖਿਆ ਮਿਲਦੀਆਂ ਹਨ। ਇੱਕ ਤੇ ਪਰਮਾਤਮਾ ਤੇ ਪੂਰਾ ਵਿਸ਼ਵਾਸ ਬਣਾ ਕੇ ਰੱਖੋ, ਪਤਾ ਨਹੀਂ ਕਿਹੜੇ ਰੂਪ ਵਿੱਚ ਆ ਕੇ ਵਾਹਿਗੁਰੂ ਸਾਡੇ ਕਾਰਜ ਸਵਾਰ ਦੇਵੇ। ਤੇ ਦੂਸਰਾ, ਲਾਲਚ ਬੁਰੀ ਬਲਾ ਹੈ, ਇਸ ਤੋਂ ਬਚ ਕੇ ਰਹੋ। ਧੰਨਵਾਦ।